ਨੇ ਆਰੇ ਦੀ ਦੁਕਾਨ ਤੋਂ سونے ਦੀਆਂ ਮੁੰਦੀਆਂ ਦਾ ਡੱਬਾ ਲੁੱਟ ਅਣਪਛਾਤਾ ਲੁਟੇਰਾ ਆਪਣੀ ਗੱਡੀ ਵਿੱਚ ਹੋਇਆ ਫਰਾਰ ਜਦੋਂ ਤੱਕ ਦੁਕਾਨਦਾਰ ਨੂੰ ਇਸ ਲੁੱਟ ਬਾਰੇ ਸਮਝ ਆਇਆ ਤਦ ਤੱਕ ਇਹ ਘਟਨਾ ਵਾਪਰ ਗਈ ਸੀ ਉਸ ਤੋਂ ਬਾਅਦ ਦੁਕਾਨਦਾਰ ਫਰਾਰ ਹੋਏ ਲੁਟੇਰੇ ਦੇ ਪਿੱਛੇ ਆਪਣੀ ਗੱਡੀ ਵਿੱਚ ਸਵਾਰ ਹੋ ਗਿਆ ਪਰ ਲੁਟੇਰਾ ਭੱਜਣ ਵਿੱਚ ਸਫਲ ਹੋ ਗਿਆ ਦੁਕਾਨਦਾਰ ਦੇ ਭਰਾ ਰੂਪਕ ਵਰਮਾ ਨੇ ਕਿਹਾ ਕਿ ਅਣਪਛਾਤਾ ਵਿਗ੍ਰਾਹਕ ਬਾਜ਼ਾਰ ਦੁਕਾਨ ਵਿੱਚ ਆਇਆ ਤੇ ਮੇਰੇ ਭਰਾ ਤੋਂ سونے ਦੀਆਂ ਮੁੰਦੀਆਂ ਦਿਖਾਉਣ ਵਾਲੇ ਕਿਹਾ ਅਤੇ ਉਸ ਤੋਂ ਬਾਅਦ ਜਦੋਂ ਮੇਰਾ ਭਰਾ سونے ਦੀਆਂ ਮੁੰਦੀਆਂ ਲੁਟੇਰੇ ਨੂੰ ਦਿਖਾ ਰਿਹਾ ਸੀ ਤਾਂ ਅਣਪਛਾਤਾ ਲੁਟੇਰਾ ਮੌਕਾ ਦੇਖਦੇ ਹੀ ਮੁੰਡਿਆਂ ਦਾ ਡੱਬਾ ਲੈ ਕੇ ਫਰਾਰ ਹੋ ਗਿਆ ਅੱਜ ਜਿਸ ਵਿੱਚ ਕਰੀਬ 10 ਤੋਂ 12 ਸੋਨੇ ਦੇ ਮੁੰਡਿਆਂ ਹਨ ਇਹ ਸਾਰੀ ਘਟਨਾ ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਗਿਆ ਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਦੱਸ ਦਿੱਤਾ ਗਿਆ ਹੈ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਵੀ ਚੱਟ ਗਈ ਹੈ ਮੋਹਨ ਗਰੇਵ ਰੂਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀ ਜੀ ਇਕੱਲੇ ਹੀ ਸੀਗਾ ਜਾਇੰਟਸ ਤੇ ਰਿੰਗਾ ਰਖਾ ਦੋ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ ਪਾਕੇ ਦੇਖੀ ਗਿਆ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾ ਵਾਲਾ ਉਹ ਰਿੰਗਾ ਦਾ ਡੱਬਾ ਜਦੋਂ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਇੱਕ ਬੰਦਾ ਸੀ ਜੀ ਇੱਕ ਬੰਦਾ ਸੀ ਆਪਾਂ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇ 'ਚ ਉਹਦੀ ਫੋਟੋ ਆਈ ਆ ਕਲੀਅਰ ਆਉਂਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਹੈ ਰਿੰਗਾ ਦੇਖ ਰਿਹਾ ਜੀ ਮੈਂ ਕਸਟਮਰ ਆਉਂਦਾ ਉਸ ਤਰ੍ਹਾਂ ਤੇ ਬਾਬੂ ਨਫਿਆ ਨਹੀਂ ਸੀ ਆਪ ਜਿਹੜਾ ਨਾ ਕੋਈ ਉਹਨੇ ਹੀ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਮੈਂ ਕਸਟਮਰ ਲੈ ਕੇ ਵਸੇ ਇਹਦਾ ਵਜਨ ਕਰੋ ਵਜਨ ਕਰਕੇ ਕੈਲਕੂਲੇਟਰ ਮਾਰ ਲੱਗੇ ਜਦ ਇਹਨੇ ਡੱਬਾ ਫੋਲਡ ਕੀਤਾ ਤੇ ਵੀ ਕਿੰਨੇ ਦਾ ਨੁਕਸਾਨ ਹੋ ਗਿਆ ਆਂਦਾ ਦੇਖਣਾ ਬਣਾ ਰਿੰਗਾ ਦੇ 12 ਨੰਗਾ ਸੀ ਗਿਆ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ 12 ਨੰਗਾ ਹਾਂ ਜੀ 3 ਹੋਗੇ ਤੁਹਾਡਾ ਕਦੋਂ ਦੀ ਗੱਲ ਹੈ ਲੈ ਕਰ ਰਹੇ ਸੀ ਲੈ 30 ਮਿੰਟ ਹੋ ਗਏ ਸਰ ਕਿੰਨੇ ਮਿੰਟ ਵਾਧਾ ਗਿਆ ਮੈਂ ਅੱਛਾ ਕੀ ਆਮਲਾ ਹੋਆ ਕੌਣ ਆਇਆ ਥਾ ਜਿਹੜੇ ਪਹਿਲੇ ਨਰ ਚਿੰਦਿਆ ਕਰਦੇ ਸੀ ਆ ਉਹ ਤੇ ਢਿੰਗੇ ਦਿਖਾਇਆ ਢਿੰਗੇ ਲੈ ਕੇ ਬਾਗ ਗਏ मैंने गड्डी खोली है खोल नहीं पाए लॉक पर के चार रोड तक खेतते चले गए तभी बाहर गए कितनी रिंग थी हाँ जी कितनी रिंगे थी रिंगे नौ दस थी उठा भाग गए हाँ कितने जाने थे हाँ जी कितने जाने थे, कितने जाने थे? एक एक था हाँ जी मोन्ना था सरदार था सरदार नहीं कुछ हथियार था उसके पास नहीं पता कोई नहीं ਸਾਰੇ ਕੋ ਸਨਿਆਰ ਦੁਕਾਨ ਤੋਂ ਲੁੱਟਦੀ ਘਟਨਾ ਹੋ ਗਈ ਹੈ ਕੀ ਕਹਾਂ ਸਾਲ ਮੇ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦੇ ਜੂਲਰ ਆ ਖੰਨਾ ਰੋਡ ਦੇ ਸਮਰਾਲੇ ਉਹਦੀ ਦੁਕਾਨ ਤੇ ਜਿਹੜਾ ਵਿਅਕਤੀ ਆ ਸਰੋਂ ਰੋਡਾ ਹੈ ਕ੍ਰੈਡਾਕਾਰ ਦੇ ਵਿੱਚ ਆਇਆ ਸੀ ਉਹ ਇਹਨਾਂ ਦਾ ਜਿਵੇਂ ਮੁੰਦਰੀਆ ਚੈੱਕ ਕਰਦਾ ਕਰਦਾ ਉਹਨੂੰ 420 ਸੀ ਕਹਿ ਸਕਦੇ ਆ ਉਹ ਮੁੰਦਰੀਆ ਦਾ ਡੱਬਾ ਸੀ ਤਿੰਨ ਚਾਰ ਪੂਰੇ ਮੇਰੇ ਖਾਤਿਬ ਦੇ ਵਿੱਚ ਪੰਜ ਛੇ ਮੁੰਦਰੀਆ ਉਹ ਲੈ ਕੇ ਜੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰਨਾ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਰਜ ਕਰਾਂਗੇ ਤਾਂ ਮੁਰਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਮੁਰਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਹੈ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਵੀ ਕਾਰ ਦਾ ਪੀਵੀ 10 ਐਚਵਾਈਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ ਸਸਪੈਕਟਰ ਨੰਬਰ ਆ ਦੇਖਦੇ ਆ ਕਿ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز